ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਤੋਕੜਾਂ ਗੱਬਣਾ ਤੇ ਇੱਕ ਗੱਬਣ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿਰਪਾ ਕਿਰਪਾ ਮਹਾਰਾਜ ਦੀ।
ਕਿਰਪਾ ਚਾਹੀਦੀ ਗੁਰੂ ਮਹਾਰਾਜ ਦੀ।
ਹਾਂਜੀ, ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਆਜੋ ਫਿਰ ਸ਼ੁਰੂ ਕਰੀਏ ਸ਼ੁਰੂਆਤ। ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਣਾ ਨੇ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਆ ਤੇ ਪੰਜ ਚਾਰ ਦਿਨ ਖੜਦੀ ਹਲੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਨੀਲੀ ਦੀ ਝੋਟੀ ਆ, ਤੁਹਾਨੂੰ ਖੋਲ ਕੇ ਦਿਖਾਉਣੇ ਆ।
ਠੀਕ ਹੈ ਜੀ।
ਆ ਵੇਖੋ, ਸਾਫ ਸੂਫ ਬੜੀ ਆ ਵੇਖੋ।
ਲਓ ਭਾਜੀ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਦੂਜਾ ਸੂਆ ਸੂਣਾ ਵਾ ਤੇ ਅਜੇ ਕਿੰਨਾ ਕੁ ਟਾਈਮ ਖੜਦੀ ਦੱਸਿਆ?
ਪੰਜ ਚਾਰ ਦਿਨ ਹੀ ਖੜਨੇ ਜੇ, ਵੱਧ ਤੋਂ ਵੱਧ ਹਫਤਾ ਬਲਦਾ ਹਫਤਾ ਨਹੀਂ ਲੈਣਾ ਹੁਣ, ਤਿਆਰ ਹੋ ਗਈ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਲੱਗ ਗਿਆ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ।
ਹਾਂ, ਵੇਖੋ ਵਿਰਲਾ ਵਿਰਲਾ ਕਿੱਦਾਂ ਨੇ,
ਬਾਕੀ ਢਿੱਲਾਂ ਢੁੱਲਾਂ ਹਜੇ ਕਾਫੀ ਆ ਤੇ ਚਲੋ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਤੇ ਦਿਨ ਬਾਈ ਕਹਿੰਦਾ ਕਿ ਪੰਜ ਛੇ ਲੈ ਜੂਗੀ ਹੋਰ।
ਬਹੁਤ ਸਾਫ ਹੈ, ਚਾਰ ਚਫੇਰੇ ਇੱਕੋ ਜਿਹੇ ਵਿਰਲੇ ਥਣਾ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਤਿੱਪਣ ਤੱਪਣ ਬੜੀ ਪੋਲੀ ਆ
ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ।
ਤੇ ਬਣੂ ਵੀ ਬੜੀ ਗਾਵਾਂ ਵਾਂਗੂ ਬਣਨੀ ਝੋਟੀ।
ਠੀਕ ਹੈ ਜੀ।
ਹਾਂ,
ਬਾਕੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਹਾਂ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਕਰੋ ਬਾਈ ਜੀ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ। ਤੇ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਜਿੰਨਾ ਤੁਸੀਂ ਕਹਿੰਦੇ ਕਰ ਦੇਣਾ, ਜਾਇਜ਼ ਹੀ ਕਰਾਂਗੇ।
ਹਾਂਜੀ,
ਨੱਬੇ ਕਰ ਲਈਏ ਮੁੱਲ?
ਕਰ ਦਈਏ ਜਾਇਜ਼ ਜਿਹਾ ਹੀ।
ਦੱਸੋ ਕਿੰਨਾ ਕਰ ਦਈਏ?
ਕਰ ਦਈਏ ਆਪ ਇੱਥੇ ਕੁ ਦੇ ਦੇਣੀ।
ਅੱਜ ਇਦਾਂ ਜਾਣ ਵੀ ਮਿੰਟੋ ਮਿੰਟੀ ਪਚਾਸੀ ਹਜ਼ਾਰ ਦੇ ਦਈਏ।
ਹਾਂਜੀ, ਕਰ ਦੋ ਜੁਰਮਾਨਾ ਤਾਂ ਥੋੜਾ ਬਹੁਤਾ,
ਦੱਸੋ।
ਹਜ਼ਾਰ ਕੁ ਜ਼ਿਆਦਾ,
ਦੋ ਹਜ਼ਾਰ ਛੱਡ ਦਾਂਗੇ, ਤਿਰਾਸੀ ਹਜ਼ਾਰ ਚੋਂ ਦੋ ਸੌ ਛੋੜ ਕਰ।
ਤਰਿਆਸੀ ਦੀ। ਠੀਕ ਹੈ, ਠੀਕ ਹੈ। ਲਓ ਭਾਜੀ, ਤਰਿਆਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਚੈੱਕ ਕਰ ਸਕਦੇ ਬਾਕੀ ਤੁਸੀਂ ਲਾਗੇ ਤੋਂ।
ਹਾਂਜੀ, ਵੇਖ ਲਓ ਮੈਂ ਕਿੰਨੀ ਸਾਫ ਆ, ਐ ਕੱਲਾ ਕੱਲਾ ਥਣ ਲੱਗਾ ਮੈਂ ਇਹਨੂੰ, ਠੰਡੀ ਧੀਰੀ ਇਧਰ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਹਾਂ, ਗਾਈਆਂ ਵਰਗੀ ਆ।
ਲਓ ਬਾਈ ਜੀ, ਬਿਲਕੁਲ ਸੀਲ ਠੰਡੀ ਆ। ਤੇ ਆਜੋ ਦੂਜੇ ਨੰਬਰ ਤੇ ਹੁਣ ਤੋਕੜਾ ਗੱਭਣ।
ਇਹ ਵੀਰ ਜੀ ਤੋਕੜ ਗੱਭਣ ਆ, ਮੰਨ ਲਓ ਇਹ ਪੰਜਾਂ ਮਹੀਨੇ ਦੇ ਆਪਾਂ ਚੈੱਕ ਕਰਾ ਕੇ ਹੁਣੇ ਹੀ ਲਿਆਂਦੀ ਆ ਤੇ ਤਿੰਨ ਕਿਲੋ ਦੁੱਧ ਜੇ ਇਹਦੇ ਥੱਲੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇੱਕੋ ਟਾਈਮ ਮਿਲਦੀ ਜੇ।
ਇੱਕੋ ਟਾਈਮ ਮਿਲਦੀ ਫਿਰ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਇੱਕ ਟਾਈਮ ਦਾ ਤਿੰਨ ਲੀਟਰ ਤੇ ਪੰਜਾਂ ਮਹੀਨਿਆਂ ਦੇ ਨਾਲ ਚੈੱਕ ਪਾਸ ਆ
ਹਾਂ, ਭਾਵੇਂ ਕੋਈ ਸਵੇਰੇ ਚੋਲੇ ਤੇ ਭਾਵੇਂ ਸ਼ਾਮਾਂ ਨੂੰ ਚੋਲੇ। ਬਾਕੀ ਵੇਖ ਲਓ ਵੱਡੀ ਝੋਟੀ ਆ, ਕੱਦ ਕਾਠ ਵੇਖ ਲਓ ਕਿੱਡਾ ਆ,
ਤੇ ਕੱਦ ਕਾਠ ਦੀ ਵੀ ਚੰਗੀ ਆ। ਤੇ ਬਾਕੀ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਕਾਲੀ ਸ਼ਾਹ ਝੋਟੀ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਭਾਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਵੱਲੋਂ ਚੰਗੀ ਆ।
ਕੱਦ ਕੁੱਦ ਪੂਰਾ ਵੱਡਾ ਆ, ਥਣ ਥੁਣ ਬੜਾ ਚੰਗਾ ਲੱਗਾ।
ਤੇ ਇਸ ਟਾਈਮ ਜਿਹੜੀ ਪੰਜਾਂ ਤੋਂ ਸਾਢੇ ਪੰਜਾਂ ਮਹੀਨੇ ਦੇ ਆਸ-ਪਾਸ ਚੈੱਕ ਪਾਸ ਆ ਤੇ ਤਿੰਨ ਲੀਟਰ ਦੁੱਧ ਦਿੰਦੀ ਆ ਇੱਕੋ ਟਾਈਮ ਹੀ, ਚਾਹੇ ਬਾਈ ਕਹਿੰਦਾ ਅਗਰ ਸਵੇਰੇ ਤੇ ਚਾਹੇ ਸ਼ਾਮ ਨੂੰ ਚੋਲੇ ਕੋਈ। ਤੇ ਜੈਡ ਬਲੈਕ ਦੇ ਵਿੱਚ ਆ ਗਈ ਆ। ਤੇ ਇਹਨੇ ਕਿੰਨਵਾਂ ਸੂਆ ਸੂਣਾ ਭਾਜੀ?
ਇਹ ਭਾਜੀ ਹੁਣ ਤੀਜੇ ਸੂਏ ਸੂਣੀ ਆ, ਦੋ ਸੂਏ ਅੱਗੇ ਸੂਈ, ਤੀਜੇ ਸੂਏ ਲਈ ਗਾਂ ਗੱਭਣ ਆ ਇਹ।
ਅੱਛਾ ਜੀ, ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਸੀ ਦੁੱਧ ਫਿਰ?
ਤੇ ਸੱਜਰ ਦੁੱਧ ਦਸ ਗਿਆਰਾਂ ਕਿਲੋ ਦਿੰਦੀ ਰਹੀ ਜੇ ਬੜੇ ਆਰਾਮ ਨਾਲ, ਮਤਲਬ ਪੱਠਿਆਂ ਪੁੱਠਿਆਂ ਤੇ ਹੀ।
ਠੀਕ ਹੈ, ਠੀਕ ਹੈ। ਲਓ ਭਾਜੀ, ਸੱਜਰ ਨੇ ਦਸ ਗਿਆਰਾਂ ਲੀਟਰ।
ਹਾਂਜੀ, ਬਾਕੀ ਵੇਖੋ ਵੱਡੀ ਝੋਟੀ ਆ, ਛੋਟੀ ਨਹੀਂ ਆ।
ਠੀਕ ਹੈ ਜੀ। ਹਾਂਜੀ ਭਾਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ।
ਹਾਂ,
ਤੇ ਕੀ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀ ਵੀਰ ਜੀ ਜਾਇਜ਼ ਹੀ ਕਰਨਾ, ਸੱਠ ਦੀ ਦੇ ਦਈਏ।
ਜਾਣਦੇ ਜਿੱਥੇ ਕਿ ਫਿਰ ਦੇ ਦੇਣੀ ਆਪਾਂ।
ਪਚਵੰਜਾ ਹਜ਼ਾਰ ਦੀ ਦੇ ਦਿੰਦੇ ਆ, ਇੱਕ ਹਜ਼ਾਰ ਹੋਰ ਛੋੜ, ਚੁਰੰਜਾ ਚੋਂ ਦੋ ਸੌ ਛੋੜ ਕਰ ਦਾਂਗੇ।
ਚੱਲ ਯਾਰ ਛੱਡ ਦੋ। ਠੀਕ ਹੈ, ਲਓ ਬਾਈ ਜੀ, ਚੁਰੰਜਾ ਹਜ਼ਾਰ ਚ ਦੋ ਸੌ ਰੁਪਈਆ ਛੋਟ, ਬਿਲਕੁਲ ਨਿੱਕੇ ਨਿੱਕੇ ਮੁੱਲ ਕਰਨੇ ਵੀਰ ਨੇ ਅੱਜ।
ਹਾਂਜੀ ਹਾਂ, ਮੁੱਲ ਜਾਇਜ਼ ਕਰਨੇ ਬਿਲਕੁਲ।
ਠੀਕ ਹੈ ਜੀ, ਤੇ ਆਜੋ ਹੁਣ ਇੱਕ ਹੋਰ ਐਂਡ ਤੇ ਤੋਕੜ ਗੱਬਣ।
ਆਹ ਵੈੜ ਵੀ ਤੋਕੜ ਗੱਬਣ ਜਿਹੜੇ ਤੁਹਾਡੇ ਹੁੰਦੇ ਆ ਲਾਈ ਹੋਣੇ ਹਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੇ ਥੱਲੇ ਦੁੱਧ ਹੈਗਾ ਜੀ ਪੰਜ ਕਿੱਲੋ ਤੇ ਚਾਰ ਮਹੀਨੇ ਦੀ ਇਹ ਗੱਬਣ ਜੀ, ਤੇ ਠੰਡੀ ਸੀਲ ਆ, ਮੰਨ ਲਓ ਹੁਣੇ ਹਲੇ ਤੁਹਾਡੇ ਹੁੰਦੇ ਲਾਈ ਆ, ਚੈੱਕ ਕਰਾ ਕੇ ਆਪਾਂ ਲਈ ਆ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਮੇਰਾ ਵੀਰ ਆਊਗਾ ਉਹ ਵੀ ਭਾਵੇਂ ਆਪਣਾ ਡਾਕਟਰ ਨਾਲ ਲੈ ਆਵੇ, ਦੋਵੇਂ ਚੈੱਕ ਕਰਾ ਲੇ, ਗਾਈ ਵੀ ਮੱਝ ਵੀ ਆਪਣੀ ਤਸੱਲੀ ਕਰਕੇ ਖੜੇ ਚੋ ਚਵਾ।
ਲਓ ਬਾਈ ਯਾਰ ਸ਼ਹਿਰ ਦੇ ਵਿੱਚ ਆ ਗਈ। ਠੀਕ ਹੈ ਠੀਕ ਹੈ, ਨਹੀਂ ਬਿਲਕੁਲ ਵਧੀਆ ਜੀ।
ਪੰਜ ਕਿਲੋ ਇਹਦੇ ਥੱਲੇ ਦੁੱਧ ਜੇ, ਦੋਵੇਂ ਟਾਈਮ ਮਿਲਦੀ ਜੀ।
ਠੀਕ ਹੈ, ਦੋਵੇਂ ਟਾਈਮ ਮਿਲਦੀ ਵੀਰ ਜੀ? ਠੀਕ ਹੈ, ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂ, ਤੇ ਚਾਰ ਮਹੀਨੇ ਦੀ ਗੱਭਣ ਜੇ,
ਤੇ ਚੌਵਾਂ ਕੁ ਮਹੀਨਿਆਂ ਦੀ ਚੈੱਕ ਪਾਸ ਆ ਤੇ ਬਾਕੀ ਅਡਰ ਕੁਆਲਿਟੀ।
ਤੇ ਤਾਜੀ ਦਾ ਰਿਕਾਰਡ ਸਤਾਰਾਂ ਅਠਾਰਾਂ ਕਿਲੋ ਦਾ ਜੇ ਇਹਦਾ।
ਠੀਕ ਹੈ ਠੀਕ ਹੈ ਜੀ, ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਇਹੋ ਜਿਹੇ ਪਸ਼ੂ ਦੀ।
ਹਾਂ ਹਾਂਜੀ
ਕਰੋ ਬਾਈ ਜੀ ਚੈੱਕ ਤੁਸੀਂ, ਯਾਰ ਸ਼ਹਿਰ ਦੇ ਵਿੱਚ ਆ ਗਈ ਆ ਤੇ ਇਸ ਟਾਈਮ ਜਿਹੜੀ ਆ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਲੀਟਰ ਜਿਹੜਾ ਦੁੱਧ ਆ। ਤੇ ਪਹਾੜੇ ਤੇ ਮਿਲਦੀ ਫਿਰ?
ਹਾਂ, ਇਸ ਤਰ੍ਹਾਂ ਮਾਸਾ ਚੌਕਰ ਪਾ ਕੇ ਦੋਸਤਾਂ ਚਲੋ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਆ।
ਠੀਕ ਹੈ ਠੀਕ ਹੈ ਜੀ।
ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ ਆ।
ਠੀਕ ਹੈ, ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਆ, ਤੀਹ ਦੀ ਦੇ ਦਈਏ,
ਕਰ ਦਈਏ ਚ ਜਾਇਜ਼ ਜਾਇਜ਼।
ਅਠਾਈ ਦੀ ਦੇ ਦਈਏ, ਸਤਾਈ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ, ਦੋ ਸੌ ਚੋਂ ਵੀ ਛੋਟ ਕਰ ਦਾਂਗੇ।
ਛੱਡ ਦੋ ਹਜ਼ਾਰ ਫਿਰ ਹੋਰ। ਠੀਕ ਹੈ ਠੀਕ ਹੈ ਠੀਕ ਹੈ, ਲਓ ਭਾਜੀ ਸਤਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਵੇਖ ਲਓ ਕਿੱਡੀ ਚੰਗੀ ਵੱਛੀ ਐਰ ਸ਼ਹਿਰ ਆ।
ਠੀਕ ਹੈ ਜੀ, ਤੇ ਬਾਕੀ ਕੱਦ ਕਾਠ ਦੀ ਵੀ ਚੰਗੀ ਆ।
ਹਾਂ, ਥਣ ਥੁਣ ਵੇਖੋ ਤੇ ਲੇਵਾ ਲੂਵੇ ਦੀ ਖੁੱਲੀ ਆ ਵੇਖੋ। ਤੇ ਮੇਰਾ ਵੀਰ ਜਿਹੜਾ ਮਰਜ਼ੀ ਆ, ਦੋਵੇਂ ਡੰਗਰ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਖੜੇ ਤਸੱਲੀ ਕਰਕੇ।
ਠੀਕ ਹੈ ਜੀ। ਨਹੀਂ ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਇਹ ਚੌਂ ਮਹੀਨਿਆਂ ਦੀ, ਉਹ ਪੰਜਾਂ ਦੀ ਜੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਪੰਜ ਕਿਲੋ ਦੁੱਧ ਜੇ, ਉਹਦੇ ਥੱਲੇ ਤਿੰਨ ਕਿਲੋ ਦੁੱਧ ਜੇ।
ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਅੱਜ। ਠੀਕ ਹੈ ਜੀ।
ਹਾਂ, ਬਾਕੀ ਥਣਾਂ ਥੁਣਾਂ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਹਾਂ।